ਵਨ।
ਨਾਲੇ ਮੈਂ ਕਹਿਣਾ ਪਤਾ ਤੇ ਕਰੋ ਕਿ ਜ਼ਮੀਨ ਤੁਹਾਡੀ ਦਲਜੀਤ ਲੈਣ ਡਿਆ ਵਾ, ਤੇ ਵੇਖੋ ਤੇ ਸਹੀ ਕੌਣ ਲੈਣ ਡਿਆ ਵਾ। ਕੋਈ ਦਲਜੀਤ ਤੁਹਾਡੇ ਸਿਰ ਤੇ ਨਾ ਚੜਾਈ ਕੀ।
ਕੀ ਕਰਨ ਦੀ ਇਹ ਜ਼ਮੀਨ ਹੀ ਤੇ ਕੋਲ ਨਿਕਲਦੀ ਜ਼ਮੀਨ ਨਾ ਦੇਖੋ।
ਮੈਂ-
ਚੁੱਪ। ਵਨ।
ਨਾਲੇ ਬੇਟੀ ਨੂੰ ਮਜ਼ੇ ਨਾਲ ਕੰਮ ਕੀਤਾ ਮਿਲ ਗਿਆ।
ਮਿਲ ਗਿਆ। ਕਿਹੜੀ ਭਾਸ਼ਾ ਬੋਲੀ? ਪਹਾੜ ਪਹਾੜ। ਵਨ।
ਚੱਲ ਆ ਵਧੀਆ ਵਾ, ਬਹਾਨਾ ਮਾਰ ਲਿਆ ਮੈਂ ਤੇ ਹਾਏ ਹਾਏ।
ਸੁਣਨੇ ਨੂੰ ਸੌ ਸੌਖੀਆਂ ਗੱਲਾਂ ਘਰ ਵਾਲੀਆਂ, ਪਤਾ ਨਹੀਂ ਕੋ ਕਿਉਂ ਨਹੀਂ ਹੁੰਦੀਆਂ।
ਆ ਵੀ ਵਧੀਆ ਵਾ।
ਵਨ।
ਲੈ ਆ ਵਧੀਆ ਨਹੀਂ ਆ, ਏਦਾਂ ਬਹਾਨੇ ਨਾਲ ਕੰਮ ਕਰਾ ਲਈਦਾ ਵਾ, ਨਾਲੇ ਮ- ਮਜ਼ੇ ਨਾਲ।
ਵਧੀਆ ਸੀਨ ਕਰ ਸੰਦੀਪ ਇਦਾਂ।
ਚੱਲੀ ਘਰ ਤੇ ਦੀਦੀ ਵੀ ਵਿਚਾਰੇ ਇਕੱਲੇ ਆ ਤੇ ਮੁੰਡਾ ਨੀ ਸਾਂਭਿਆ ਜਾਂਦਾ ਇਕੱਲਾ ਇਕੱਲੇ।
ਵਨ।
ਦੀਦੀ, ਮੈਂ ਭਾਂਡੇ ਵੀ ਧੋਤੇ ਆ ਤੇ ਰਸੋਈ ਵੀ ਸਾਰੀ ਸਾਫ਼ ਕਰਤੀ ਆ ਤੇ ਹੁਣ ਮੈਂ ਜਾਣੀ ਆ, ਠੀਕ ਆ?
ਕੀ ਹੋਇਆ?
ਮੈਨੂੰ ਹੱਸ ਵੀ ਤੇ ਮੂੰਹ ਲੈ ਗਿਆ ਹੱਸ ਪਿਆ।
ਕਿਹੜੀ ਗੱਲੋਂ ਹਾਸਾ ਆਇਆ ਮੂੰਹ ਤੇ?
ਮੈਂ ਨਹੀਂ ਹੱਸਣਾ ਫਿਰ, ਮੇਰਾ ਬੰਦ ਨਹੀਂ।
ਉਹਦੇ ਮੂੰਹ ਤੇ ਕੀ ਹਾਸਾ ਲਿਖਿਆ?
ਹੀ ਹੀ।
ਚੱਲ ਪੀ ਲੈਣੀ ਥੋੜੀ ਜੀ।
ਨਹੀਂ ਨਹੀਂ, ਮੈਂ ਨਾ ਭਾਂਡੇ ਵੀ ਧੋਤੇ ਆ ਤੇ ਚਾਹ ਸਫਾਈ ਵੀ ਕਰਤੀ ਸਾਰੀ ਅੰਦਰੋਂ।
ਚਾਰ ਵਨ।
ਆ ਲਓ ਦੀਦੀ ਚਾਹ।
ਹਾਂ ਸੰਦੀਪ, ਕੀ ਕਰਨੀ ਆ? ਆਵਾਜ਼ ਤੂੰ ਹੋ ਯਾਰ ਮੈਂ ਨਹੀਂ।
ਚਾਹ ਚਾਹ ਵਿੱਚ ਗੋਭੀ ਨਹੀਂ
ਇਹਦੇ ਚ ਕੋ ਪਾਇਆ ਨਹੀਂ?
ਪਾਣੀ।
ਦੁੱਧ ਪਾ ਲਈ, ਦੁੱਧ ਕਿਉਂ ਨਹੀਂ ਹੁੰਦਾ?
ਪਾਣੀ ਇਹਨੂੰ ਦੁੱਧ ਦੇਣਾ ਵਾ, ਖੰਘ ਅੱਗੇ ਖੰਘ ਲੱਗੀ ਆ।
ਦੁੱਧ ਪਾ ਲਿਆ ਹੁੰਦੀ ਆ ਤੂੰ ਪਾ ਕੇ ਲਿਆ ਕੇ ਦੁੱਧ ਨਹੀਂ। ਵਧੀਆ ਸੀਨ ਹੋ ਜੂਗਾ। ਵਨ। ਨਾ ਨਾ ਸਿੱਧੀ ਗੱਲ ਕਰ ਸਿਮੀ ਨਾ।
ਇੱਕ ਮਿੰਟ ਹੁਣ ਹਾਸਾ ਕੰਟਰੋਲ ਕਰ।
ਵਨ।
ਆ ਲਓ ਦੀਦੀ ਚਾਹ।
ਆ ਗਿਆ।
ਨਹੀਂ।
ਕੀ ਹੋ ਗਿਆ ਹੈ?
ਆ ਗਿਆ ਜੀ।
ਕੌਣ?
ਮੈਂ ਸੀਨ ਕਰਾਉਣ ਡਿਆ।
ਲੈ।
ਆ ਗਿਆ, ਮੇਰੇ ਮਗੜੀ ਆਉਂਦੀ।
ਆ ਡਾਇਰੈਕਟਰ ਬੈਠੇ ਹੋਏ ਆ, ਮੈਂ ਸੀਨ ਕਰਾ ਲਿਆ।
ਆ ਜਾਓ ਆ ਜਾਓ, ਮੇਰੇ ਮਗੜੀ।
ਮੈਂ ਸੀਨ ਕਰਾ ਲਿਆ ਹੈ ਨਾ ਸੰਦੀਪ ਦਾ ਮੁੰਡਾ।
ਨਹੀਂ, ਆ ਜਾਓ ਆ ਜਾਓ ਆ ਜਾਓ, ਤੁਸੀਂ ਵੀ ਆ ਜਾਓ।
Three.
ਅੱਛਾ, ਲਵਲੀ ਦੀ ਜ਼ਮੀਨ ਦਲਜੀਤ ਲੈਣ ਨੂੰ ਫਿਰ।
One.
One.
ਅੱਛਾ, ਲਵਲੀ ਦੀ ਜ਼ਮੀਨ ਦਲਜੀਤ।
ਹੁਣ ਛੇਤੀ ਕਰ ਲਈ।
ਬਸ ਠੀਕ ਆ। ਕੀ ਹੋਇਆ?
ਚੱਲ।
ਚੰਗਾ ਚਲ।
ਨਾਲ ਹੀ
ਚੁੱਪ। ਇਹ ਨਹੀਂ ਬੋਲਣਾ। ਕੀ ਹੋਇਆ ਤੇ ਸੀਨ ਕਿਹੜੀ ਹੋਣ ਡਿਆ?
ਕਿੰਨੇ
ਆ ਸਾਡੀ ਇੱਕ ਸੀ ਇਧਰ ਸਿੱਧੀਆਂ ਹੱਸ ਵੀ ਅਸੀਂ ਜਾਂਦੀ, ਉਹਨੂੰ ਸੀਨ ਨਹੀਂ ਕਰਦੇ ਹੈਗੇ। ਤੇ ਉਹ ਅੱਜ ਪੈਂਦਾ ਯਾਰ ਤੇ ਕਈ ਵਾਰ ਤੇ ਉਹ ਡਾਇਰੈਕਟਰ ਸਾਹਿਬ ਖਾਨ ਦਾ ਡਾਇਰੈਕਟਰ ਸਾਹਿਬ ਅੰਦਰ, ਉਹ ਡਾਇਰੈਕਟਰ ਸਾਹਿਬ ਆਪ ਅੰਦਰ ਬੈਠੇ ਆ ਲੱਗੇ।
Three.
ਦੀਦੀ, ਕੀ ਗੱਲ ਹੋਈ, ਬੈਠੇ ਹੋ ਤੁਸੀਂ?
ਹਮ।
ਨਹੀਂ, ਹੁਣ ਕਰੋ।
Hello hello.
Hello Hello. ਬੈਠੇ ਦੀਦੀ ਤੁਸੀਂ?
ਵਨ।
ਤੁਸੀਂ ਨਾ ਗੱਲਾਂ ਬਾਤਾਂ ਕਰੋ ਤੇ ਮੈਂ ਨਾ ਚਾਹ ਬਣਾ ਕੇ ਲਿਆਵਾਂ ਹੋਰ ਤੇ ਨਾਲੇ ਪਕੌੜੇ ਕੱਢ ਕੇ ਲਿਆਵਾਂ।
ਨਹੀਂ ਪੁੱਤ, ਕੀ ਕਰਨੀ ਆ ਚਾਹ? ਸੂਟ ਪਸੰਦ ਵਾ ਤੂੰ ਦੱਸ ਮੈਨੂੰ।
ਹਾਂਜੀ, ਸੂਟ ਬਹੁਤ ਸੋਹਣਾ ਵਾ।
ਚੱਲ ਵਧੀਆ, ਸਵਾ ਲਈ ਹੁਣ ਚੰਗਾ।
ਕੋਈ ਨਹੀਂ, ਸਵਾ ਲੂੰਗੀ ਮੈਂ।
ਹਾਂ।
ਵਨ।
ਮੈਂ ਤਾਂ ਬਥੇਰਾ ਕਹਿੰਨੀ ਆ ਕਿ ਦੀ ਕੱਲ ਨੂੰ ਜੀ
ਦਿਆ
ਜੀਵਾ ਵੀ
ਦਿਆ ਬਾ
ਦਿਆ।
ਜੀਵਾ ਵੀ।
ਦਿਆ ਔਰ ਬਾਤੀ ਹਮ।
ਨਹੀਂ, ਇੰਨੇ ਕਰਕੇ ਮੈਂ ਬਾਹਰ ਵੀ ਕਹਿੰਦੇ ਮੰਮੀ ਉਹ ਮੈਂ ਰੋਟੀ ਬਣਾਉਣੀ ਹੈ ਤੇ ਬਸ ਐਂਡ ਵਨ।
ਲੈ ਪੁੱਤ ਸੂਟ ਆ ਚੀਜ਼ ਸਮਾਨ ਹੀ ਖਾਣ ਖੂਨ ਨੂੰ।
ਚੀਜੀ ਪਹਿਲਾਂ ਚੀਜੀ।
ਪਤਾ ਨਹੀਂ ਕਹਿਣਾ ਨੀ ਪੁੱਤ, ਆ ਮੂੰਗਫਲੀ ਮਾਫਲੀ ਆ, ਖਾਣ ਪੀਣ ਦਾ ਸਮਾਨ
ਨਹੀਂ, ਪਹਿਲਾਂ ਚੀਜੀ ਆ, ਪਹਿਲਾਂ
ਅੱਛਾ।
ਜਾਂ ਕਹਾਂਗੇ ਹਾਂਜੀ ਜੀ,
ਚੀਜੀ ਕਹਿ ਤਾ। ਉਹ ਤਾਂ ਚੀਜੀ
ਚੀਜੀ ਕਿਹਾ ਸੀ?
ਕਹਿੰਦਾ ਆ ਖਾਣ ਪੀਣ ਦਾ ਸਮਾਨ।
ਚੀਜੀ ਕਿਹਾ ਪਹਿਲਾਂ।
ਆਹੋ, ਕਹਿੰਦਾ ਵੀ ਆਹ ਖਾਣ
ਨਹੀਂ, ਖਾਣ ਪੀਣ ਦਾ ਸਮਾਨ ਕਹਿੰਦੇ ਨਾ
ਆਹੋ, ਏਦਾਂ ਹੀ ਕਿਹਾ।
ਪੀਣ ਦਾ ਸਮਾਨ ਵਾ,
ਲੜੀਆਂ ਲਾ ਗਿਆ।
ਅੱਛਾ।
ਆਹ ਪੁੱਤ ਤੇਰਾ ਸਮਾਨ, ਉਹ ਸੂਟ ਕੱਢ ਕੇ ਵਿਖਾ ਦੀ।
ਠੀਕ ਆ।
ਉਹ ਪਾ ਉਹਨਾਂ ਪੂਰਾ ਹੋਏ ਕਰ ਵੀ ਆਹ ਭੈਣ ਜੀ ਤੁਹਾਡਾ। ਮਾਂ ਮਾਂ ਵਿਚਾਰੀ ਲੋਹੜੀ ਲੈ ਕੇ
ਮਹਾ ਲੋਹੜੀ ਮਿਲੀ ਆ।
ਆਹੋ।
ਆਈ।
ਝੋਲੇ ਤੇ ਫੋਲ ਪਹਿਲਾਂ ਪਹਿਲਾਂ ਵੇਖ ਤੇ ਲਈਏ ਲਿਆਈ ਕੀ ਆ, ਫੇਰ ਪਕੌੜੇ ਕੱਢਾਂਗੇ।
ਝੋਲੇ ਦੇ ਸਹੀ ਕੋਕਰੀ ਤੁਹਾਡੇ ਲਿਫਾਫੇ ਆ।
ਆ ਨਹੀਂ ਆ ਚੁੱਕ।
ਜੇ ਤੇ ਜੇ ਤੇ ਕੋਈ ਚੰਗੀ ਚੀਜ਼ ਲਿਆਈ ਹੋਊ, ਪਕੌੜੇ ਕੱਢ ਲਾਂਗੇ ਨਾ, ਫੇਰ ਕੱਲੀ ਚਾਹ ਹੀ ਪੀਊਗੀ ਆਪੇ। ਫੇਰ ਅਸੀਂ ਜ਼ਰੂਰ ਕੱਢਦੇ ਰਹਿਣਾ।
ਇਹ ਹੋ ਗਈ ਆ ਵਨ।
ਕੋਈ ਨਹੀਂ ਭੈਣ ਜੀ, ਇਹ ਵੀ ਤੁਹਾਡਾ ਹੀ ਘਰ ਵਾ, ਇੱਥੋਂ ਹੀ ਖਾਣਾ ਉਹਨਾਂ ਨੇ। ਚਲੋ ਖਾ ਲੈ ਆਉਂਦੇ ਨੇ, ਖਾ ਲੈਂਦੇ ਨੇ ਵਿਚਾਰੇ, ਮਜ਼ੇ ਲੈਂਦੇ ਆ।
ਹਾਂਜੀ। ਆਹੋ, ਤੇ ਚਲੋ ਘਰ ਘਰ ਹੀ ਲੋਕੀ ਬਥੇਰਾ ਰੱਖਦੇ ਨੇ ਸਮਾਨ ਖਾਣ ਨੂੰ।
ਹਾਂ, ਤੇ ਤੁਸੀਂ ਇੰਨਾ ਖਰਚਾ
ਕਿਹੜੇ ਕੰਮਾਂ 'ਚ ਪਈਆਂ, ਕੀ ਕਹਿੰਦੀ ਘਰ ਘਰ ਮੈਂ ਵੀ ਪ੍ਰਭਾਵ ਪ੍ਰਭਾਵ ਪਈਆਂ ਸਮਾਨ ਵੀ ਰੱਖਦੇ।
ਤੇ ਉਹ ਰੱਖਦੇ ਹੀ ਆ ਨਾ ਲੋਕੀ।
ਕੀ ਸੀਨ ਕਰਕੇ ਘਰ ਘਰ ਸਮਾਨ ਤੇਰਾ ਰੱਖ,
ਦੋਵੇਂ ਇੱਕੋ ਜਿਹਾ।
ਘਰ ਘਰ ਪੂਰਾ ਸਮਾਨ ਰੱਖਦੇ ਆ।
ਮੈਂ ਕਿਹਾ ਬਥੇਰਾ ਲੋਕੀ ਰੱਖਦੇ ਆ ਨਾ ਖਾਣ ਪੀਣ ਨੂੰ।
ਅਬ ਤੁਸੀਂ ਚਾਹ ਹੀ ਲੈ ਕੇ ਦੇ ਦੋਗੇ। ਵਨ।
ਭੈਣ ਜੀ।
ਏਦਾਂ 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 ਏਦਾਂ।
ਆਇਆ ਆ ਹੁਣ ਡਿਆ।
ਚੱਲ ਹੱਸ ਲਾ ਦੋ ਮਿੰਟ ਅੱਧਾ।
ਨਹੀਂ, ਹੱਸ ਲਿਆ ਉਹਨਾਂ ਨੇ।
ਨਹੀਂ ਹੱਸ ਲਿਆ ਗਿਆ।
ਓਹੋ, ਨਾ ਨਾ ਨੀ ਨਾ, ਇਹ ਤਾਂ ਵੀਡੀਓ ਪੂਰੀ ਬਣਨੀ ਜੇ, ਬਹੁਤ ਟਾਈਮ, ਪੰਜ ਵਜਣੇ। ਵਨ।
ਭੈਣ ਜੀ, ਉਹਨਾਂ ਦੇ ਸਦਾ ਹੀ ਇੱਥੋਂ ਲੈਣਾ ਵਾ, ਫਿਰ ਨਹੀਂ ਹੋਈ।
ਲੈਣਾ ਨਹੀਂ, ਖਾਣਾ ਵਾ।
ਹਾਂ, ਸਿਆਪਾ।
ਲੈ, ਸਿਆਪਾ ਕਿਉਂ ਹੁੰਦਾ? ਉਹਨੇ ਕਹਿੰਦੀ ਮੈਂ ਕੋਟੀਆਂ ਵੀ ਲੈਣੀਆਂ, ਸਕੀਮ ਵੀ ਲੈਣੀ, ਕੀ ਵੀ ਲੈਣੀ ਆ।
ਸਦਾ ਹੀ ਲੈਣਾ ਵਾ। ਚੁੱਪ ਕਰ, ਬੜੀ ਸਕੀਮ ਲਿਆ ਕੇ ਦਿੱਤੀ, ਤਾਂ ਹੀ ਨੀ ਗੱਲ ਆਉਂਦੀ।
ਮੇਰੇ ਜਮੀ
ਜੇ ਕਿਤੇ ਸਕੀਮ ਲੈ ਦਿੰਦੇ ਨਾ ਭਾਜੀ।
ਦੋ ਦੋ ਹਜ਼ਾਰ ਦੇ ਕੋਟ ਪਾਉਣੇ। ਵਨ।
ਤੁਸੀਂ ਤੇ ਭੈਣ ਜੀ ਸਦਾ ਹੀ ਲੈਣਾ ਵਾ। ਅਸੀਂ ਦੇ ਏਦਾਂ ਹੀ ਕਹਿਣਾ ਸੀ ਨਾ।
ਲੈਣਾ ਨਹੀਂ ਆ, ਦੇਣਾ।
ਹੋਣਾ ਹਜੇ।
ਚੱਲ ਹੱਸ ਲਾ ਫਿਰ।
ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੁਛ
ਦਿਮਾਗ 'ਚ ਉਲਟਾ ਚੱਲਣ ਡਿਆ ਵਾ ਤਾਂ।
ਆਹੋ।
ਨਹੀਂ।
ਨਹੀਂ।
ਦਿਮਾਗ ਕੱਲ ਬੜਾ ਬੋਲਦਾ
ਕੱਲ ਵਾਲੇ ਦਿਮਾਗ ਨਹੀਂ, ਮੇਰਾ ਦਿਮਾਗ ਉੱਥੇ ਗਿਆ ਸੀ ਲੰਗਰ 'ਚ।
ਲੱਲਾ।
ਅੱਛਾ, ਲੰਗਰ ਦਾ ਦਿਮਾਗ ਅਜੇ ਵੀ ਸਬਜ਼ੀਆਂ ਹੈ ਕਿ ਨਹੀਂ?
ਨਹੀਂ, ਉਹ ਲਿਆਂਦੀਆਂ ਵਾ, ਉਹ ਹੋਰ ਹੀ ਗੱਲ ਚੱਲਣ ਡਈ ਸੀ ਉੱਥੇ।
ਬਸ ਠੀਕ ਹੈ, ਠੀਕ ਹੈ, ਠੀਕ। ਨਹੀਂ
ਤੁਹਾਡਾ ਤੁਹਾਡਾ ਸਿਰ ਤੇ ਰੋਜ਼ ਹੀ ਖਾ।
ਆਹੋ, ਚੱਲ ਹੁਣ।
ਤੁਹਾਡਾ ਸਿਰ ਤਾਂ ਅੱਧੀ ਘੜੇ ਰੋਜ਼ ਹੀ ਖਾਣਾ, ਤੁਸੀਂ ਘੰਟੇ ਸਾਡੇ ਕੋਲ ਤੇਰੇ ਕੋਲ ਆਇਆ ਕਰੋ।
ਹਾਏ।
ਕਿੱਦਾਂ ਕਹਿਣਾ ਮੈਂ?
ਇਹ ਭੈਣ ਜੀ
ਤੁਸੀਂ ਏਦਾਂ ਕਹਿਣਾ ਵੀ ਭੈਣ ਜੀ, ਚਲੋ ਇੱਥੋਂ ਤੇ ਉਹਨਾਂ ਨੇ ਸਦਾ ਹੀ ਵਰਤਣਾ ਵਾ, ਤੇ ਅਸੀਂ ਜਿਹੜਾ ਵਾ ਵੀ ਅਸੀਂ ਤੇ ਦਿਨ ਤਿਉਹਾਰ ਤੇ ਦੇਣਾ ਹੁੰਦਾ ਵਾ।
ਠੀਕ ਆ, ਠੀਕ ਆ। ਠੀਕ ਆ।
ਅਸੀਂ ਕਿਹੜਾ ਰੋਜ਼ ਰੋਜ਼ ਦੇਣ ਡਏ ਆ, ਤੇ ਸਾਡਾ ਵੀ ਕੁਝ ਫਰਜ਼ ਬਣਦਾ ਹੀ ਆ।
ਹਾਂਜੀ।
ਹਾਂਜੀ, ਉਹਨਾਂ ਸੁਣਾਉਂਦੀ ਹੈ ਸੇਵਾ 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 ਬੰਦ।
ਸਾਰੇ ਪੈਸੇ ਨਾ ਆਪਣੇ ਪੈਲੀ ਦੇ, ਸਾਰੇ ਪੈਸੇ ਕੋਲ ਹੀ ਰੱਖਣੇ ਪੈਲੀ ਦੇ, ਚੱਲ।
ਸਾਰੇ ਪੈਸੇ ਮੈਂ ਪੈਸੇ ਨਹੀਂ, ਉਹਨਾਂ ਪੈਸਿਆਂ ਦਾ ਧਿਆਨ ਕਰਦੀ ਆ ਨਾ ਪੈਰੀ ਵਾਲੇ ਨੇ, ਉਹਨਾਂ ਧਿਆਨ ਕਰਿਓ।
ਕੋਲ ਹੀ ਰੱਖਣੇ, ਇਹਨਾਂ ਦਾ ਤੁੱਕਾ ਨਹੀਂ ਦੇਣਾ। ਆਹੋ, ਚਲੋ।
ਰੋਂਦੀਆਂ ਰੋਂਗੀ ਪੈਸੇ ਨਹੀਂ ਦਿੰਦੇ, ਭੁੱਖੀਆਂ ਮਰੋਗੀ, ਮੇਰੇ ਕੋਲ ਤੇ ਮੇਰੇ ਜੋਗੇ ਹੈਗੇ ਆ। ਇਹ ਕਹੀ ਤੂੰ ਨਹੀਂ ਖਾਂਦਾ ਰਿਹਾ, ਇਹ ਜੇ ਖਾਂਦਾ ਰਿਹਾ ਨਾ ਉਹਦਾ ਵੀ ਹਿੱਸਾ ਕਰ ਬਹੁਤੀ ਗੱਲ ਕੀਤੀ ਤੇ
ਹੂੰ। ਆਹੋ।
ਤੁਹਾਡੇ ਕੋਲ ਲੈ ਕੇ ਨਹੀਂ ਨਾ ਗਈ, ਤੁਹਾਡੇ ਕੋਲ ਲੈ ਕੇ ਨਹੀਂ ਨਾ ਗਈ ਤਾਂ ਗੱਲਾਂ ਮਾਰਦੇ ਹੋ। ਜੇ ਗੱਲ ਇਹੋ ਜਿਹੀ ਫਿਰ ਜੇ ਖਾਣ ਪੀਣ ਦੀ ਗੱਲ ਲਿਆਂਦੀ ਨਾ ਤੇ ਕੁੜੀ ਦਾ ਹਿੱਸਾ ਪੂਰਾ ਬਣਦਾ ਇੱਥੇ ਫਿਰ ਰੱਖਿਓ।
ਚੱਲ। ਹੂੰ। ਠੀਕ ਆ।
ਹਿੱਸਾ ਮੈਂ ਕਹਿਣਾ ਉਹਨੇ ਖੜਨਾ ਕਿੱਥੋਂ, ਪੈਲੀ ਤੇ ਮੈਂ ਵੇਚਤੀ ਆ।
ਦੇਂਗੀ ਪੈਲੀ ਮੈਂ ਵੇਚਦੀ, ਘਰ ਮੇਰੇ ਨਾਮ ਕੀ ਦੇਂਗੀ ਦੱਸ ਨੂੰ।
ਹਾਂ, ਚਲੋ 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 ਥੋੜੀ ਜਿਹੀ।
ਠੀਕ ਹੈ, ਮੰਮੀ ਕੀ ਕਹਿੰਦੀ ਸੀ ਪਹਿਲਾਂ ਗੱਲਾਂ ਮਾਰਦੇ ਤੂੰ ਵਨ।
ਹਾਂ। ਗੱਲਾਂ ਹੋਰ ਕੁਛ ਚੀਜ਼ ਦੀ ਗੱਲ ਕਰਨ ਡਈ ਆ ਤੇ ਬਣਦਾ ਹੀ ਆ। ਜੇ ਤੂੰ ਚੰਗੀ ਹੁੰਦੀ ਨਾ।
ਯਾਰ ਏਦਾਂ ਇਹਨੂੰ ਟਿਕਾ ਕੇ ਨਹੀਂ ਹੁੰਦਾ ਟੀਟੂ।
ਏ, ਚੱਲ। ਮੁੜ ਕੇ ਮੋੜ ਸਾਰੀ ਕਰਾਂ।
ਹਾਂਜੀ।
ਹੂੰ, ਉੱਥੋਂ।
ਵਨ।
ਨਾਲੇ ਮੈਨੂੰ ਸਮਝਾਉਂਦੀ ਸੀ ਵੀ ਸਭ ਏਦਾਂ ਨਹੀਂ ਕਰਨਾ। ਹੂੰ, ਚੱਲ।
ਹੂੰ।
ਵਨ।
ਮੰਮੀ,
ਹਾਂਜੀ।
ਕਿੱਦਾਂ ਦੀ ਤਿਆਰੀ ਕਰਨ ਦੇ ਬੜੇ ਤਿਆਰ ਹੁੰਦੇ ਆ?
ਮੈਂ ਚੱਲੀ ਆ ਕੁੜੀ ਕੋਲ।
ਕਿੱਥੇ ਜਾਣਾ ਆ?
ਲੋਹੜੀ ਲੈ ਕੇ।
ਕੁੜੀ ਹੋ ਗਈ ਕਿੱਥੇ ਜਾਣਾ?
ਗਲਤ ਹੋ ਗਿਆ।
ਮੈਂ ਵੀ
ਕੁੜੀ ਹੋ ਗਈ ਕਿੱਥੇ ਜਾਣਾ?
ਕਿੱਥੇ ਜਾ?
ਕੁੜੀ ਹੋ ਗਈ ਕਿੱਥੇ ਜਾਣਾ ਵਾ?
ਚਲੋ।
ਠੀਕ ਆ।
ਵਧੀਆ।